ਹਾਂ, ਭਗਵੰਤ ਮਾਨ ਨੂੰ ਪਹਿਲੀ ਵਾਰ ਅਸੀਂ 1100 ਰੁਪਇਆ ਦੇ ਕੇ ਲੈ ਕੇ ਆਏ ਸੀਗੇ।
ਅੱਛਾ, ਬਸ 1100 ਚ?
ਹਾਂ, ਬਸ ਇੰਨੇ ਹੀ ਜੋਗਾ ਹੀ ਸੀਗਾ ਜਦ ਤਾਂ ਉਹ।
ਬਾਈ ਅੱਜ ਪੰਜਾਬ ਦੇ ਬਹੁਤ ਮਸ਼ਹੂਰ ਗੀਤਕਾਰ ਕੋਲ ਆਇਆ, ਪਿੰਡ ਆ ਚੌਂਦਾ, ਤੇ ਗਾਣੇ ਬਾਈ ਦੇ ਤੁਸੀਂ ਸਾਰਿਆਂ ਨੇ ਸੁਣੇ ਹੋਣਗੇ। ਹਰੇਕ ਵਿਆਹ 'ਚ ਅੱਜ ਕੱਲ੍ਹ ਵੀ ਗਾਣੇ ਲੱਗਦੇ ਆ। ਆਜੋ ਗੱਲਾਂ ਬਾਤਾਂ ਕਰਵਾਉਣੇ ਆ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਗਾਣੇ ਕਿਹੜੇ ਕਿਹੜੇ ਆਏ ਆ ਤੁਹਾਨੂੰ ਉਹ ਵੀ ਦੱਸਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਸੀ ਉਹ ਗਾਣਾ ਜਿਹੜਾ 2000 ਸੁੱਟ ਤੇ ਜਦ ਨੱਚੀ ਸੀ?
ਨੱਚੀ ਸੀ ਸਾਲੀ ਨੀ, ਮੁੜ ਚੌਂਦੇ ਵਾਲੇ ਗੁਰੀ ਦਾ ਬਟੂਆ ਹੋ ਗਿਆ ਖਾਲੀ ਨੀ।
ਹੁਣ ਖਾਲੀ ਅੱਗੇ ਭਰਿਆ ਹੋਇਆ ਹੈਗਾ?
ਨਹੀਂ ਬਾਈ, ਤੁਹਾਡੇ ਭਾਈਆਂ ਨਾਲ ਸਾਰਾ ਕੁਝ ਠੀਕ ਆ।
ਇੱਕ ਉਹ ਸੀ ਪੈਗ ਲਾਉਣ ਦੇ ਸਾਲੀਏ ਵੀ ਨਹੀਂ।
ਸੋਨ ਸੋਫੀਆਂ ਦੇ ਕਾਹਦੇ ਹੁੰਦੇ ਵਿਆਹ ਨਹੀਂ ਉਹ ਬਾਈ ਸੇਠ ਸਾਡਾ।
ਇਹੋ ਜਿਹੇ ਦੇ ਕਾਹਦੇ ਹੁੰਦੇ ਵਿਆਹ ਨਹੀਂ। ਬਾਈ ਦਾ ਪਿੰਡਾ ਚੌਂਦਾ ਬਾਈ, ਤੇ ਇੱਧਰ ਕਰੀ ਹੋਇਆ ਬਾਈ ਦੀ ਦੁਕਾਨ।
ਹਾਂਜੀ ਬਾਈ, ਹਾਂਜੀ।
ਪੇਂਟ, ਵਾਲ ਪੁੱਟੀ, ਸੈਨੇਟਰੀ, ਹਾਰਡਵੇਅਰ ਸਾਰਾ ਸਮਾਨ ਮਿਲਦਾ ਬਾਈ।
ਹਾਂਜੀ ਬਾਈ, ਹਾਂਜੀ ਹਾਂਜੀ, ਸਾਰਾ ਕੁਝ।
ਬਾਈ ਕਿੰਨੇ ਕੁ ਗਾਣੇ ਲਿਖੇ ਪਏ ਨੇ?
ਬਾਈ ਗਾਣੇ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਹਜ਼ਾਰਾਂ 'ਚ ਹੀ ਲਿਖੇ ਪਏ ਨੇ।
ਕਿਸ ਤਰ੍ਹਾਂ ਦੇ ਗਾਣੇ ਆ? ਸੈਡ Song, duet Song?
ਬਾਈ ਜਿਹੜਾ ਕੁਝ ਕਹੋਗੇ ਉਹੀ ਮਿਲੂਗਾ।
ਅੱਛਾ, ਕੋਈ ਇੱਕ ਗਾਣਾ ਸਾਂਝਾ ਕਰਦੇ ਫਿਰ, ਸੁਣਾ ਦੇ ਇੱਕ ਦੋ।
ਹਾਂਜੀ ਬਾਈ, ਹਾਂਜੀ। ਬਾਈ ਕਿਹੜਾ ਕਿਹੋ ਜਿਹਾ ਸੁਣਾ ਇਹ ਦੱਸ ਤੂੰ।
ਜਿਹੋ ਜਿਹਾ ਮਰਜ਼ੀ ਸੁਣਾ ਦੇ, ਇੱਥੇ ਕਿਹੜਾ ਆਪਾਂ ਕੋਈ ਲੈਣ ਜਾਣਾ ਕੁਛ।
ਚਲੋ ਠੀਕ ਹੈ ਬਾਈ, ਤੁਹਾਨੂੰ ਮੈਂ ਇੱਕ ਡਿਊਟ ਗਾਣਾ ਸੁਣਾਉਣਾ। ਮੈਨੂੰ ਲੱਗਦਾ ਤੂੰ ਦਾਰੂ ਅੱਜ ਫੇਰ ਪੀ ਲਈ ਜੱਟਾ, ਖਾ ਸਕਦੀਆਂ ਧੋਖਾ ਨਹੀਂ ਉਹ ਮੇਰੀਆਂ ਵੀ ਅੱਖਾਂ। ਸੋਫੀ ਤੇਰਾ ਸੰਗ ਦੇ ਦਾ ਉੱਠਦਾ ਨਹੀਂ ਪੈਰ, ਹੁਣ ਬੱਕਰੇ ਸਟੇਜ ਤੇ ਬੁਲਾਉਣਾ ਚੜ ਕੇ। ਲੱਗਦਾ ਤੂੰ ਦਾਰੂ ਅੱਜ ਫੇਰ ਪੀ ਲਈ ਸੇਠਾ, ਤਾਈਓ ਮੈਨੂੰ ਵੀ ਨਚਾਈ ਜਾਂਦਾ ਬਾਂਹ ਫੜ ਕੇ।
ਅੱਛਾ, ਹੁੰਦਾ ਨਾ ਪੇਗ ਦਾ ਲਾ ਕੇ ਅਗਲਾ ਐਂ ਫੜ ਲੈਂਦਾ ਬਾਂਹ ਘਰ ਵਾਲੀ ਦੀ।
ਲੱਗਦਾ ਤੂੰ ਦਾਰੂ। ਹਾਂਜੀ ਬਾਈ, ਹਾਂਜੀ। ਹਾਂ ਹਾਂ।
ਤੇ ਆਹ ਬਾਈ ਸਮਾਨ ਮਿਲ ਜਾਂਦਾ ਸਾਰਾ ਆਪਣੇ ਕੋਲੋਂ ਹੈ?
ਹਾਂਜੀ ਬਾਈ, ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਆਪਣਾ ਇਕੱਲਾ ਪੇਂਟ ਸਟੋਰ ਸੀਗਾ ਤੇ ਹੁਣ ਆਪਾਂ ਸੈਨੇਟਰੀ ਤੇ ਹਾਰਡਵੇਅਰ ਸਾਰਾ ਸਮਾਨ ਪਾ ਲਿਆ।
ਅੱਛਾ, ਜਿਵੇਂ ਆਹ ਟੂਟੀਆਂ ਜਿਹਨੇ ਜਿਹੜੀਆਂ ਮਰਜ਼ੀ ਕੰਪਨੀ ਦੀਆਂ ਲੈ ਲਈਏ,
ਬਾਈ ਜਿਹੜਾ ਕੁਝ ਕਹੋਗੇ ਉਹੀ ਕੁਝ ਮਿਲੂਗਾ,
ਰੇਟ ਤਾਂ ਕਿੰਨਾ ਕੁ ਫਰਕ ਪੈ ਜਾਊਗਾ?
ਜਿੰਨਾ ਤੁਸੀਂ ਕਹਿ ਦੋਗੇ ਉਨਾ ਹੀ ਪਾ ਦਾਂਗੇ। ਹਾਂ
ਅੱਛਾ, ਜਿਵੇਂ ਆਹ ਸੀਟਾਂ ਵਗੈਰਾ ਨੇ ਸਾਰਿਆਂ 'ਚ ਡਿਸਕਾਊਂਟ ਦਿਓਗੇ?
ਬਾਈ ਜੀ, ਸਾਰੀਆਂ ਦੇ ਵਿੱਚ ਫੁੱਲ ਡਿਸਕਾਊਂਟ ਦਵਾਂਗੇ।
ਇੱਕ ਗਾਣਾ ਤੁਹਾਡਾ ਉਹ ਵਾਲਾ ਘੈਂਟ ਸੀ ਬਈ, ਮੈਂ ਸੁਣਿਆ ਸੀ, ਤੁਸੀਂ ਆਪਾਂ ਫੋਨ ਤੇ ਗੱਲ ਹੋਈ ਸੁਣਾਇਆ ਸੀ, ਪਤਾ ਨਹੀਂ ਕੀ ਬੈਲੀ ਨਾ ਬਣ ਜੀ ਪੁੱਤ ਜ਼ਮੀਨ ਥੋੜੀ ਐਂ ਜੀ, ਸੁਣਾਇਓ।
ਹਾਂ ਬਾਈ, ਹਾਂ ਹਾਂ।
ਗਾਇਕ ਬਈ ਗਾਣਾ ਆਖਣਗੇ ਵੀ ਯਾਰ ਅਸੀਂ ਕਰ ਲਈਏ, ਪਰ ਕਰਨਾ ਨਹੀਂ, ਉਹਨਾਂ ਦੀ ਮਜਬੂਰੀ ਜੀ ਬਣ ਜੂ। ਇਹੋ ਜਿਹੇ ਲੋਕ ਗਾਣੇ ਘੱਟ ਸੁਣ ਕੇ ਰਾਜੀ ਨੇ, ਪਰ ਹਰੇਕ ਕਹਿੰਦਾ ਗਾਣਾ ਚੰਗਾ ਸੁਣਾ ਦੇ ਬਈ।
ਕਹਿੰਦਾ ਗੰਦ ਗੀਤਾਂ 'ਚ ਜੋ ਪਾਉਂਦੇ ਕਲਾਕਾਰ ਓਏ, ਪੁੱਤ ਆਪਣਾ ਨਹੀਂ ਇਹ ਸੱਭਿਆਚਾਰ ਓਏ। ਨਾ ਹੀ ਤੇਰਾ ਬਾਪੂ ਪਿਸਤੌਲ ਰੱਖਦਾ, ਨਾ ਹੀ ਮੇਰੇ ਕੋਲੇ ਕਾਲੀ ਘੋੜੀ ਆ। ਉਹ ਦੇਖੀ ਗਾਇਕਾਂ ਪਿੱਛੇ ਲੱਗ ਕੇ ਨਾ ਬੈਲੀ ਬਣ ਜੀ, ਉਹ ਪੁੱਤ ਆਪਣੇ ਜ਼ਮੀਨ ਪਹਿਲਾਂ ਹੀ ਥੋੜੀ ਆ। ਦੇਖੀ ਗਾਇਕਾਂ ਪਿੱਛੇ ਲੱਗ ਕੇ ਨਾ ਬੈਲੀ ਬਣ ਜੀ, ਉਹ ਪੁੱਤ ਆਪਣੇ ਜ਼ਮੀਨ ਪਹਿਲਾਂ ਹੀ ਥੋੜੀ ਆ।
ਬਿਲਕੁਲ ਬਈ। ਇੱਕ ਲਾਲਾ ਜੀ ਨੂੰ ਕੋਈ ਉਦਾਸ ਜਿਹਾ ਗਾਣਾ ਸੁਣਾਓ ਬਈ, ਸੈਡ Song
ਲਾਸ ਹੁਣ ਲਾਲਾ ਜੀ ਨੂੰ ਉਦਾਸ ਕਾਹਨੂੰ ਕਾਣਾ,
ਸੁਣਾ ਦਿਓ ਇੱਕ ਦਾ।
ਸੁਣਾ ਦੇ, ਸੁਣਾ ਦੇ, ਆਉਣ ਦੇ ਅੱਜ ਦਾ ਸਾਰਾ ਕੁਝ, ਦਿਲ ਦੀ ਭੜਾਸ ਕੱਢ ਲਾ ਸਾਰੀ।
ਸੁਣਾ ਦਈਏ ਜੀ? ਲਓ ਫਿਰ ਤੁਹਾਨੂੰ। ਹਾਂ ਬਾਈ, ਹਾਂ ਹਾਂ। ਅਸੀਂ ਧੋਖੇਬਾਜ਼ ਸੱਜਣਾ ਨੂੰ ਕਰ ਬੈਠੇ ਪਿਆਰ, ਸਾਡੀ ਜ਼ਿੰਦਗੀ 'ਚ ਮੁੜ ਕਦੇ ਆਉਣੀ ਨਾ ਬਹਾਰ। ਅਸੀਂ ਧੋਖੇਬਾਜ਼ ਸੱਜਣਾ ਨੂੰ ਕਰ ਬੈਠੇ ਪਿਆਰ, ਸਾਡੀ ਜ਼ਿੰਦਗੀ 'ਚ ਮੁੜ ਕਦੇ ਆਉਣੀ ਨਾ ਬਹਾਰ। ਸਾਡੀ ਕਦਰ ਨਾ ਪਾਈ ਉਹਨਾਂ ਸੱਜਣਾ ਜਿਨ੍ਹਾਂ ਤੇ ਅਸੀਂ ਦਿਲ ਲਾ ਲਿਆ। ਚਾਰ ਦਿਨਾਂ ਦੀਆਂ ਮੌਜਾਂ ਪਿੱਛੇ ਜਿੰਦ ਨੂੰ ਉਮਰਾਂ ਦਾ ਰੋਗ ਲਾ ਲਿਆ। ਚਾਰ ਦਿਨਾਂ ਦੀਆਂ ਮੌਜਾਂ ਪਿੱਛੇ ਜਿੰਦ ਨੂੰ ਉਮਰਾਂ ਦਾ ਰੋਗ ਲਾ ਲਿਆ।
ਹੂੰ, ਕਿਉਂ ਲਾਲਾ?
ਮੈਂ ਰੂਹ ਖੁਸ਼ ਹੋ ਗਈ ਸਰਪੰਚ।
ਚਲੋ ਸੋਹਣੀ ਹੋਈ ਜੀ।
ਬਾਈ ਜੇ ਕਿਸੇ ਨੇ ਗਾਣੇ ਲੈਣੇ ਹੁਣ ਦੇ ਦੋਗੇ?
ਬਾਈ ਜ਼ਰੂਰ।
ਅੱਛਾ, ਜਿਵੇਂ ਮੰਗ ਲਾਉਂਦੇ ਨੇ ਕਈ ਹੈਗੇ ਨੇ ਗੀਤਕਾਰ, 80,000, 90,000।
ਬਾਈ ਜ਼ਿੰਦਗੀ 'ਚ ਨਾ ਕਿਸੇ ਤੋਂ ਰੁਪਈਆ ਲਿਆ ਨਾ ਲੈਣਾ, ਫ੍ਰੀ ਗਾਣਾ ਦਵਾਂਗੇ।
ਅੱਛਾ, ਨਹੀਂ ਚੱਲ
ਘਰੇ ਆਏ ਦੀ ਜਿਹੜੀ ਸੇਵਾ ਉਹ ਲੈਦਾ ਹੋਊਗੀ। ਜੇ ਕੋਈ ਹੱਥ ਨਾਲ ਆਊ ਹੱਥ ਨਾਲ ਹੀ ਸੇਵਾ ਕਰਾਂਗੇ, ਦੇ ਨਾਲ ਆਊ ਦੇ ਨਾਲ ਹੀ ਕਰਾਂਗੇ।
ਅੱਛਾ,
ਸਰਪੰਚ ਬਾਈ ਦੇ ਘਰੋਂ ਹੀ ਬਹੁਤ ਸਰਦਾ ਵਰਦਾ, ਚੰਗੇ ਘਰੋਂ ਆ ਬਾਈ, ਕੋਈ
ਨਹੀਂ ਐ ਤਾਂ ਹਾਂ
ਮਹਾਰਾਜ ਦੀ ਕਿਰਪਾ, ਬਹੁਤ ਕਿਰਪਾ ਦਾਤੇ ਦੀ।
ਮਾਮੂਲੀ ਗੱਲ ਨਹੀਂ ਹੈਗੀ, ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈਗੀ।
ਹਾਂ ਸਹੀ ਗੱਲ ਆ ਬਾਈ।
ਬਾਈ ਗਾਣੇ ਬਹੁਤ ਲਿਖੇ ਪਏ ਨੇ, ਹੁਣ ਜੇ ਕੱਲਾ ਕੱਲਾ ਗਾਣਾ ਸੁਣਾਉਣ ਲੱਗੇ ਨਾ, ਇੱਕ ਤਾਂ ਲੀਕ ਹੋਣ ਦਾ ਡਰ ਰਹਿੰਦਾ ਹਨਾ।
ਹਾਂ ਸਹੀ ਆ ਬਾਈ ਜੀ।
ਇੱਥੇ ਕਈ ਹੁੰਦੇ ਆ ਗੀਤਕਾਰ ਚੱਕ ਕੇ ਬਸ ਨਾ ਹੀ ਚੇਪ ਦਿੰਦੇ ਆ, ਲਾਲੇ ਵਰਗੇ ਹੁੰਦੇ ਨੇ, ਉਹਦੀ ਕਹਿੰਦੇ ਨੇ ਲਾਲਾ ਤੇਲੂ ਰਾਮ ਦਾ ਲਿਖਿਆ ਹੋਇਆ ਗਾਣਾ। ਜੇ ਕਿਸੇ ਵੀ ਗਾਇਕ ਨੇ ਬਾਈ ਨੇ
ਮਗਰੋਂ ਗੁਰੀ ਵਰਗਾ ਵਿਚਾਰਾ ਤੁਰਿਆ ਫਿਰਦਾ ਰਹਿੰਦਾ ਗੇੜੇ ਮਾਰਦਾ।
ਨਹੀਂ ਕੋਈ ਨਹੀਂ,
ਜਿਵੇਂ ਪਿੱਛੇ ਕਲਾਵੀਰੇ ਦਾ ਗਾਣਾ ਆਇਆ ਸੀ, ਉਹ ਸੁਣਿਆ ਸੀ? ਪਤਾ ਨਹੀਂ ਬੀਪੀ ਦੀਆਂ ਗੋਲੀਆਂ ਐਵੇਂ ਦੇ,
ਉਹ ਕੈਪਸੂਲ ਲੈ ਲਈ ਤੂੰ ਤੇ ਆਪਦੇ।
ਉਹ ਤਾਂ ਮਣੀ ਦਾ ਲਿਖਿਆ ਸੀ ਰਮਾਨ ਦਾ।
ਹਾਂ ਮਣੀ ਦਾ ਸੀ। ਹਾਂ ਬਾਈ ਹਾਂ।
ਇੱਕ ਬੀਪੀ ਦੀਆਂ ਗੋਲੀਆਂ ਸੀ, ਪਤਾ ਨਹੀਂ ਕਿਵੇਂ ਜਿਹਾ ਕੁਛ, ਉਹ ਲਿਖਿਆ ਕਿਸੇ ਹੋਰ ਗੀਤਕਾਰ ਦਾ ਸੀ ਤੇ ਨਾਂ ਕਿਸੇ ਨੇ ਹੋਰ ਚੇਪਤਾ, ਫਿਰ ਉਹ ਗੀਤਕਾਰ ਮੇਰੇ ਲਵੇ ਆ ਗਿਆ, ਵਿਚਾਰਾ ਰੋਣ ਲੱਗ ਗਿਆ।
ਅੱਛਾ,
ਮੈਂ ਉਹਦੀ ਵੀਡੀਓ ਪਾਈ ਸੀ, ਬਾਅਦ ਚ ਉਹਨਾਂ ਨੇ ਨਾਮ ਤਾਂ ਚੇਂਜ ਕਰਤਾ ਸੀ, ਪਰ ਜਿਹੜੀ ਆਵਾਜ਼ ਰਿਕਾਰਡ ਹੋ ਗਈ ਤਾਂ ਉਹ ਹੀ ਰਹਿਣਾ ਹੁੰਦਾ ਨਾ।
ਮਾੜੀ ਗੱਲ ਆ ਬਾਈ ਬਹੁਤ। ਉਹ ਤਾਂ ਉਹੀ ਰਹਿਣਾ ਹੀ ਰਹਿਣਾ ਬਾਈ, ਸਹੀ ਗੱਲ ਆ।
ਫਿਰ ਉਹਨਾਂ ਨੇ YouTube ਤੇ ਨਾਂ ਪਾਤਾ ਸੀ ਉਹ ਮੁੰਡੇ ਦਾ।
ਅੱਛਾ
ਹਾਂ, ਤੇ ਬਾਕੀ ਕਰਦੇ ਹਾਂ ਗੱਲਬਾਤ ਬਾਪੂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਆ ਜੀ ਲਸੋਈ।
ਇੱਥੇ ਕਿਵੇਂ ਆਏ ਹੋ ਜੀ ਫਿਰ ਅੱਜ?
ਅਸੀਂ ਇਹ ਗੁਰੀ ਦੇ ਦੁਕਾਨ ਖੋਲ੍ਹੀ ਸੀ ਨੇ ਨਵੀਂ, ਸੈਨੇਟਰੀ ਸਮਾਨ ਦੀ, ਨਾਲੇ ਰੰਗਾਂ ਦੀ।
ਅੱਛਾ, ਫਰਕ ਆ ਕੋਈ ਭਾਅ ਦਾ ਜੀ?
ਘੱਟੋ ਘੱਟ ਸ਼ਹਿਰ ਨਾਲੋਂ 20-25% ਫਰਕ ਹੈ।
ਆ ਸ਼ਹਿਰ ਨਾਲੋਂ ਫਰਕ ਹੈਗਾ?
ਹਾਂ, ਸ਼ਹਿਰ ਨਾਲੋਂ।
ਸ਼ਹਿਰ ਨਾਲੋਂ ਤਾਂ ਫਰਕ ਪੈਣੀ ਹੈ, ਇੱਥੇ ਇਹਨਾਂ ਨੂੰ ਕੋਈ ਕਿਰਾਇਆ ਨਹੀਂ ਪੈਂਦਾ, ਹੋਰ ਖਰਚਾ ਨਹੀਂ ਪੈਂਦਾ ਨਾ।
ਦੇਖੋ, ਕੁਛ ਆਪਦਾ ਦੁਕਾਨ ਵੀ ਬੰਦੇ ਨੇ ਐਡਵਰਟਾਈਜ਼ ਕਰਨੀ ਹੁੰਦੀ ਆ, ਥੋੜ੍ਹੀ ਆਪਦੇ ਚਲਾਉਣੀ ਹੁੰਦੀ ਆ, ਅਤੇ ਬਾਕੀ ਇਹ ਬੰਦਾ ਪਹਿਲਾਂ ਵੀ ਆਪ ਵੀ ਬੰਦਾ ਗੁਣਾਂ ਵਾਲਾ।
ਹਾਂਜੀ ਹਾਂਜੀ ਹਾਂ, ਘੈਂਟ ਬੰਦਾ ਜੀ।
ਹਾਂ, ਘੈਂਟ ਬੰਦਾ, ਉਹਦੇ ਕਰਕੇ ਇਹਨੂੰ ਮੁਨਾਫੇ ਨਾਲ ਘੱਟ ਆ, ਲੋਕਾਂ ਨਾਲ ਸਹਿਚਾਰ ਦੀ ਜ਼ਿਆਦਾ ਇਹਨੂੰ ਲੋੜ ਰਹਿੰਦੀ ਹੈ।
ਹਾਂਜੀ ਹਾਂ, ਬਿਲਕੁਲ ਜੀ, ਕਿਉਂਕਿ ਨਹੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਗੀਤਕਾਰ ਲੱਖ ਲੱਖ ਰੁਪਇਆ ਮੰਗਦੇ ਆ, ਇਹ ਕਹਿੰਦੇ ਮੈਨੂੰ ਕੋਈ ਪੈਸੇ ਦੀ ਲੋੜ ਨਹੀਂ, ਜੇ ਗਾਣਾ ਪਸੰਦ ਆਉਂਦਾ ਗਾ ਲਓ।
ਸੱਭਿਆਚਾਰਕ ਹਾਂ, ਇਹ ਸੱਭਿਆਚਾਰਕ ਬੰਦਾ। ਅਸੀਂ ਰਲ ਕੇ ਸੱਭਿਆਚਾਰਕ ਮੇਲਾ ਵੀ ਕਰਾਉਂਦੇ ਰਹੇ ਹਾਂ। ਪਹਿਲਾਂ ਮੇਰੇ ਪਿੰਡ ਕਰਾਉਂਦੇ ਹੁੰਦੇ ਸੀ, ਫਿਰ ਇੱਥੇ ਚਾਹੁੰਦੇ ਵੀ ਰਹੇ।
ਅੱਛਾ ਜੀ, ਭਗਵੰਤ ਮਾਨ ਨੂੰ ਬੁਲਾਉਂਦੇ ਹੁੰਦੇ ਸੀ ਨਾ।
ਹਾਂ, ਭਗਵੰਤ ਮਾਨ ਨੂੰ ਪਹਿਲੀ ਵਾਰ ਅਸੀਂ 1100 ਰੁਪਇਆ ਦੇ ਕੇ ਲੈ ਕੇ ਆਏ ਸੀਗੇ।
ਅੱਛਾ, ਬਸ 1100 ਚ।
ਹਾਂ, ਬਸ ਇੰਨੇ ਕੁ ਜੋਗਾ ਹੀ ਸੀਗਾ ਜਦ ਤਾਂ ਉਹ।
ਹੁਣ ਨਹੀਂ ਫਿਰ ਆਉਂਦਾ ਹੈਗਾ,
ਹਾਂ, ਫਿਰ ਦੂਜੀ ਵਾਰ ਦਿੱਤਾ ਸੀ 3100।
ਹੁਣ ਤਾਂ ਕੋਈ ਉਦਘਾਟਨ ਕਰਾਉਣਾ ਬੁਲਾ ਲਿਓ।
ਹਾਂ, ਠੀਕ ਹੈ।
3100 ਰੁਪਇਆ ਦੇ ਕੇ, 1100 ਰੁਪਇਆ ਦੇ ਕੇ ਬਾਈ ਉਰੀ ਭਗਵੰਤ ਮਾਨ ਨੂੰ ਆਪਣੇ ਪਿੰਡ ਬੁਲਾਉਂਦੇ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕਿਹੜਾ ਪਿੰਡ ਹੈ ਸਰਪੰਚ ਸਾਹਿਬ?
ਮੇਰਾ ਜੱਬੂ ਮਾਜਰਾ ਜੀ।
ਅੱਛਾ ਜੀ, ਤੇ ਸਮਾਨ ਲੈਣ ਆਏ ਹੋ ਜੀ?
ਹਾਂ ਜੀ, ਸਮਾਨ ਲੈਣਾ ਜੀ।
ਰੇਟ ਦਾ ਕਿੰਨਾ ਕੁ ਫਰਕ ਲੱਗਦਾ ਜੀ?
ਰੇਟ ਤਾਂ ਹੈਗਾ 20%, ਬਾਕੀ ਬੋਲ ਬਾਣੀ ਯਾਰ ਉੱਦਾਂ ਡੀਲਿੰਗ ਬਹੁਤ ਵਧੀਆ।
ਅੱਛਾ, ਸਮਾਨ ਵੀ ਜਾਣੀ ਕਿ ਵਧੀਆ ਕੁਆਲਿਟੀ ਦੇ।
ਸਮਾਨ ਵੀ ਵਧੀਆ, ਸਮਾਨ ਕੁਆਲਿਟੀ ਦਾ ਔਰ ਸ਼ਹਿਰ ਨਾਲੋਂ ਸਸਤਾ।
ਹਾਂਜੀ ਹਾਂ, ਤੇ ਆਹ ਵੇਖ ਲਓ ਬਈ, ਸਮਾਨ ਸਾਰੇ ਤਰ੍ਹਾਂ ਦਾ ਇੱਥੇ ਪਿਆ ਹੈਗਾ, ਰੰਗ ਪੇਂਟ, ਜਿਵੇਂ ਆਹ ਟੂਟੀਆਂ ਦਾ ਸਾਰਾ ਸਮਾਨ। ਜੇ ਤੁਸੀਂ ਵੀ ਲੈਣਾ ਤਾਂ ਗੁਰੀ ਚਾਹੁੰਦਾ ਜ਼ਰੂਰ ਸੰਪਰਕ ਕਰਿਓ ਬਾਈ ਨਾਲ, ਪਿੰਡ ਚਾਹੁੰਦੇ ਵਿਖੇ ਦੁਕਾਨ ਹੈਗੀ, ਨੇੜੇ ਅਮਰਗੜ੍ਹ। ਬਾਕੀ ਕਰਵਾਉਣੇ ਬਾਈ ਨਾਲ ਲਾਸਟ ਤੇ ਗੱਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਬਾਈ ਜੀ, ਹੁਣ ਜੇ ਕਿਸੇ ਗੀਤਕਾਰ ਨੇ ਸੰਪਰਕ ਕਰਨਾ ਹੋਵੇ ਕਿਵੇਂ ਕਰੇ?
ਬਾਈ ਜੀ, ਜਿਵੇਂ ਤੁਸੀਂ ਐਡ ਤੇ ਮੇਰਾ ਨੰਬਰ ਪਾ ਦਿਓ, ਕੋਈ ਗੱਲ ਨਹੀਂ, ਜਿਹਨੇ ਵੀ ਮੇਰੇ ਵੀਰ ਨੂੰ ਗਾਣਾ ਚਾਹੀਦਾ ਬਿਲਕੁਲ ਬਾਈ ਫ੍ਰੀ ਗਾਣਾ ਦਵਾਂਗੇ।
ਹਾਂਜੀ,
ਕਦੇ ਕਿਸੇ ਗਾਣੇ ਦਾ ਨਾ ਪੈਸਾ ਲਿਆ ਨਾ ਲੈਣਾ, ਫ੍ਰੀ ਗਾਣਾ ਦੇ ਕੇ ਤੋਰਾਂਗੇ।
ਨਹੀਂ ਉਹ ਤਾਂ ਚਲੋ ਆਪਾਂ ਬੇਨਤੀ ਕਰਦੇ ਹਾਂ ਬਾਈ, ਸ਼ਗਨ ਤੌਰ ਤੇ ਜੋ ਮਰਜ਼ੀ ਅਗਲਾ ਹਨਾ ਸਰਦਾ ਮੁਤਾਬਕ ਦੇ ਦੇ, ਜਦੋਂ ਗਾਣੇ ਤੇ 5-5 ਲੱਖ ਲਾ ਦਿੰਦਾ ਹੈਗਾ, ਤਾਂ ਜੇ ਗੀਤਕਾਰ ਨੂੰ, ਗੀਤਕਾਰ ਜੜ ਹੁੰਦਾ ਗਾਣੇ ਦੀ ਨਾ, ਜੇ ਜੜ ਨੂੰ ਮਾੜਾ ਮੋਟਾ ਪਾਣੀ ਪਾ ਦੂਗਾ, ਜੜ ਹੌਸਲੇ ਨਾਲ ਹੋਰ ਅੱਗੇ ਵੱਧਦੀ ਆ।
ਹਾਂਜੀ ਬਾਈ, ਇਹ ਤਾਂ ਸਹੀ ਗੱਲ ਹੈ ਜੀ। ਕੋਈ ਨਹੀਂ, ਤੁਹਾਡੇ ਭਾਈਆਂ ਨਾਲ ਜੜ 'ਚ ਪਾਣੀ ਬਹੁਤ ਪਿਆ ਹੋਇਆ ਯਾਰ, ਜਦੋਂ ਤੁਹਾਡੇ ਵਰਗੇ ਵੀਰ ਨਾਲ ਖੜੇ ਨੇ, ਪਾਣੀ ਉਹ ਪਾਣੀ ਆ।
ਬਾਈ ਇਹ ਹੁੰਦਾ ਸਬਰ ਸੰਤੋਖ ਹਨਾ। ਬਾਈ ਕਹਿੰਦਾ ਪੈਸੇ ਦੀ ਕੋਈ ਲੋੜ ਹੀ ਨਹੀਂ।
ਨਾ ਨਾ, ਬਿਲਕੁਲ ਨਹੀਂ ਰਹਿਣਾ ਬਾਈ।
ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੀ ਸ਼ੇਅਰ ਲਿਸਟ 'ਚ ਵੀਰ ਸਿੰਗਰ ਨੇ ਗਾਉਣ ਦਾ ਸ਼ੌਂਕ ਰੱਖਦੇ ਨੇ, ਉਹਨਾਂ ਨੂੰ ਸੈਂਡ ਕਰ ਦਿਓ। ਜੇ ਗੁਰੀ ਚਾਹੁੰਦੇ ਵਾਲਾ ਦਾ ਗਾਣਾ ਗਾਉਣਾ ਚਾਹੁੰਦੇ ਆ ਤਾਂ ਜਰੂਰ ਚੱਲ ਰਿਹਾ ਨੰਬਰ ਤੇ ਕਰ ਲੈਣ ਕਾਲ।
ਬਾਈ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਹੋਊਗਾ, ਜਿਹੜੇ ਮੇਰੇ ਵੀਰ ਨੂੰ ਲੋੜ ਹੋ ਯਾਰ, ਬਿਲਕੁਲ ਫ੍ਰੀ ਗਾਣਾ ਦਵਾਂਗੇ। ਬਹੁਤ ਬਹੁਤ ਧੰਨਵਾਦ, thank you ਜੀ।
ਧੰਨਵਾਦ ਜੀ ਬਾਈ।